ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤਾਂ ਸਵਾਗਤ ਆ ਮਿੱਤਰੋ ਤੁਹਾਡਾ ਆਪਣੇ Nambardar Dairy Farm ਤੇ। ਤਾਂ ਬਾਈ ਜਿਹੜੀ ਆਪਾਂ ਇਧਰੋਂ ਵੀਡੀਓ ਸਾਂਝੀ ਕਰਨ ਲੱਗੇ ਆਂਗੇ, ਕਰਨ ਲੱਗਿਆ ਪਿੰਡ ਮਹਾਰਾਜ ਤੋਂ, ਜਿੱਥੇ ਬਾਈ ਕੋਲੇ ਇੱਕ ਬਾਈ ਦੂਜੇ ਸੂਏ ਸੂਈ ਝੋਟੀ ਵਿਕਾਊ ਹੈਗੀ। ਕੱਲ ਸ਼ਾਮ ਮਿੱਤਰੋ ਸੂਈ ਹੈਗੀ ਤੇ ਬਾਕੀ ਜਾਣਕਾਰੀ ਤੁਹਾਨੂੰ ਮਾਲਕਾਂ ਤੇ ਉਹ ਵੀਡੀਓ ਵਿੱਚ ਜ਼ਰੂਰ ਦਵਾਵਾਂਗੇ। ਵੀਡੀਓ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਬਾਕੀ ਮਾਲਕਾਂ ਦਾ ਨੰਬਰ ਧੁਰ ਤੋਂ ਧੁਰ ਸਕਰੀਨ ਤੇ ਚੱਲੂਗਾ। ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ Nambardar Dairy Farm ਜੁੜੇ ਸਾਰੇ ਠੀਕ ਠਾਕ ਹੋਵੋਗੇ। ਤੇ ਬਾਕੀ ਆ ਬਾਈ ਜੀ ਆਪਣਾ ਵੀਡੀਓ ਬਣਾਉਣ ਲਈ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਜਿਹੜੇ ਕਿਸੇ ਵੀ ਨੂੰ ਲੋੜ ਹੋਈ ਆਪਣਾ ਸੰਪਰਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੇ ਦਾ ਬਟਨ ਜਰੂਰ ਦਬਾਉਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਹੁਣ ਆਪਾਂ ਕਰਦੇ ਹਾਂ ਮਾਲਕਾਂ ਨਾਲ ਗੱਲਬਾਤ, ਦੋ ਨਵੀਂ ਝੋਟੀ ਦੀ ਜਾਣਕਾਰੀ ਕਰਦੇ ਹਾਂ ਬਾਈ ਨਾਲ ਗੱਲ। ਬਾਈ ਕਿਵੇਂ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਜੀ।
ਦੂਜੇ ਸੂਏ ਸੂਈ ਆ। ਬਾਕੀ ਪਲੱਸ ਸਿੰਘ ਸਿੰਘ ਬਹੁਤ ਚੰਗਾ ਰਿੰਗ ਸਿੰਘ ਮੋੜਿਆ ਕੁੰਡਾ ਕਰਮ ਵਾਲੀ।
ਬਹੁਤ ਚੰਗੀ।
ਮਗਰ ਕੀ ਹੈ ਬਾਈ ਇਹਦੇ?
ਕੱਟਾ ਜੀ।
ਮਗਰ ਦੇ ਕੱਟਾ। ਕਿੰਨਾ ਚਿਰ ਹੋ ਗਿਆ ਬਾਈ ਨੂੰ ਸੂਈ?
ਇਹ ਰਾਤ ਸੂਈ ਹੈ ਬਾਰਾਂ ਵਜੇ।
ਰਾਤ ਸੂਈ ਆ।
ਹਾਂਜੀ।
ਬਾਈ ਕੱਟੇ ਦਾ ਨਾਲ ਨਾਲ ਇਹਦਾ ਇਹਦਾ ਮਤਲਬ
ਮਾੜੀ ਤੋਰੀ ਨੂੰ।
ਤੇ ਬਾਈ ਕਿੰਨਾ ਉਹਦੇ ਚ ਆਇਆ ਇਹ?
ਬਾਈ ਮਾਲਕਾਂ ਨੇ ਤੇਰਾਂ ਕਿਲੋ ਪਹਿਲਾਂ ਦਾ ਕੱਢਿਆ, ਐਤਕੀ ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਹੋ ਗਈ ਬੰਦੇ ਕਹਿੰਦੇ।
ਤੇ ਹੁਣ ਤੇ ਬਾਈ ਹੁਣ ਕਿੰਨਾ ਦੁੱਧ ਆ ਤਾਰਾ
ਹਜੇ ਤਾਂ ਬਾਈ ਹੁਣ ਧਾਰਾਂ ਹੀ ਮਾਰੀਆਂ ਮੰਨ ਕੇ, ਬੌਲਾ ਉਹਨਾਂ ਨੇ ਕੱਢ ਲਿਆ ਸੀ ਪਹਿਲਾਂ, ਮੈਂ ਧਾਰਾਂ ਮਾਰ ਕੇ ਹੀ ਲਿਆ ਲੈ ਕੇ ਆਇਆ।
ਬੋਲ ਧਾਰਾ ਮਾਰ ਕੇ
ਹਾਂ, ਬੌਲਾ ਉਹਨਾਂ ਨੇ ਕੱਢ ਲਿਆ ਸੀ।
ਹਾਂ, ਲੈ ਲੂ ਵਿੱਚ ਚੰਗੀ ਹੈਗੀ।
ਹਾਂ, ਬਹੁਤ
ਇਹਦਾ ਮਤਲਬ ਲੈ
ਜੇਰ ਜੂਰ ਓਕੇ ਜਮਾ, ਜਮਾ ਓਕੇ।
ਜੇ ਜੀ ਓਕੇ ਬਾਈ। ਤੇ ਬਾਕੀ ਤਸੱਲੀ ਆਪਣੀ ਖਾਣ ਪੀਣ ਨੂੰ ਖੁੱਲੀ ਆ ਬਾਈ?
ਤਸੱਲੀ ਮੂੰਹ ਤਾਂ। ਹਾਂਜੀ ਹਾਂਜੀ।
ਖਾਣ ਪੀਣ ਨੂੰ ਖੁੱਲੀ ਆ ਬਾਈ। ਕੋਲੇ ਖੜੀ ਮਾੜਾ। ਬਾਈ ਤੇਰਾ ਕੱਦ ਕਿੰਨਾ ਹੋਊਗਾ?
ਸਾਢੇ ਛੇ ਫੁੱਟ ਹੈ।
ਸਾਢੇ ਛੇ ਫੁੱਟ ਬਾਈ ਤੇਰਾ ਕੱਦ। ਝੋਟੀ ਦਾ ਕੱਦ ਕਿੰਨਾ ਹੋਊਗਾ?
ਸਾਢੇ ਚਾਰ ਪੌਣੇ ਪੰਜ ਹੈਗੀ ਹੈ। ਸਾਢੇ ਕੁ।
ਪੌਣੇ ਪੰਜ ਫੁੱਟ ਕੱਦ ਝੋਟੀ ਦਾ ਹੈਗਾ ਮਿੱਤਰੋ, ਠੀਕ ਆ। ਤੁਸੀਂ ਅੰਦਾਜ਼ਾ ਲਗਾ ਕੇ ਸਕਦੇ ਪੈਟ ਬਣਾ ਕੇ ਕਰਮ ਜਿਹਾ। ਤੇ ਥੋੜੇ ਬਾਈ ਪੱਠੇ ਪੁੱਠੇ ਨੇ ਖਾਦੇ,
ਹਾਂਜੀ ਹਾਂ, ਘਰ ਮਾਰ ਮੜ ਸਾਡੇ ਹਾਂ ਘਰ ਜਾਂਦਾ ਪਸ਼ੂ ਘਰੂ ਝੋਟੀ ਛਨਾ ਮਾਲ।
ਪੱਠੇ ਨੇ ਮਾਰ ਲੈ ਆਇਓ। ਚਲੋ ਝੋਟੀ ਕਿਹੜੀ
ਹਾਂਜੀ ਹਾਂਜੀ, ਜਮਾ ਘਰ ਘਰੂ ਉਹਨਾਂ ਦੀ।
ਤੇ ਮੁੱਲ ਵਾੜੀ ਇਹਦੀ ਫੋਨ ਨਹੀਂ ਕਰਾਂਗੇ।
ਹਾਂਜੀ ਹਾਂ।
ਠੀਕ ਆ ਮਿੱਤਰੋ, ਮੁੱਲ ਵਾੜੀ ਬਾਈ ਕਹਿੰਦਾ ਫੋਨ ਤੇ ਕਰਦਾ ਸੀ।
ਹੈ।
ਤੇ ਅੰਦਾਜ਼ਾ ਇਹ ਵੀ ਜਾਇਜ਼ ਹੀ ਮੁੱਲ ਦਾ।
ਜੈ ਜੀ ਹੋ ਬਈ।
ਤੇ ਬਈ ਇਹ ਕੜੂਗਾ ਕਰਦੀ ਹੈ ਕਰਮ ਵਾਲੀ।
ਮਾਨ। ਹਾਂਜੀ ਹਾਂਜੀ, ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ।
ਤੇ ਕੀ ਠੰਡੀ ਪੂਰੀ ਆ ਬਾਈ, ਜੇ ਮਰਜ਼ੀ ਠੰਡੀ ਲੈ ਮਿੱਤਰੋ, ਬਾਈ ਨੇ ਖੁੱਲੀ ਛੱਡਤੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਜਿਵੇਂ ਮਰਜ਼ੀ।
ਤੇ ਲੈ ਕਰਮ ਵਾਲੀ ਆਰਾਮ ਨਾਲ ਖੜੀ ਹੈਗੀ। ਤੇ ਬਾਕੀ ਚੈੱਕ ਕਰ ਸਿੰਗੀ ਪੱਖੋਂ, ਕੱਦ ਪੱਖੋਂ, ਠੀਕ ਆ ਮਿੱਤਰੋ, ਕੋਈ ਕਮੀ ਪੇਸ਼ੀ ਨਹੀਂ। ਜੇ ਕੋਈ ਵੀ ਬਈ ਸੇਵਾ ਵੀਰ ਲੇਗਾ ਪੰਦਰਾਂ ਲੀਟਰ ਕਰਿਆ ਹੋਊ,
ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਹੈ।
ਸੋਲਾਂ ਸਤਾਰਾਂ ਲੀਟਰ ਮਾਲਕਾ ਵੱਲੋਂ, ਮਾਲਕਾ ਵੱਲੋਂ ਬਈ ਸੋਲਾਂ
ਜਮਾ ਮਾਲਕ ਬਣ। ਤੇਰਾਂ ਕਿਲੋ ਪਹਿਲਾਂ ਨੇ ਦਿੱਤਾ ਜਮਾ।
ਕਿੰਨਾ ਬਾਈ?
ਤੇਰਾਂ ਕਿਲੋ ਪਹਿਲਾਂ ਨੇ।
ਤੇਰਾਂ ਲੀਟਰ ਬਾਈ ਕਹਿੰਦਾ ਪਹਿਲਾਂ ਪਹਿਲਾਂ ਨੀ ਦੁੱਧ ਦਿੱਤਾ ਇਹਨੇ ਕਰਮ ਵਾਲੀ ਨੇ। ਤੇ ਬਾਕੀ ਤੁਸੀਂ ਅੰਦਾਜ਼ਾ ਲਗਾ ਲਓ ਕੱਦ ਕਾਠ ਤੋਂ। ਇਹ ਝੋਟੀ ਚੰਗੀ ਆ ਬਾਈ, ਦੁੱਧ ਵਾਲੀ ਝੋਟੀ ਆ। ਇੱਕ ਵਾਰ ਪਤਲੇ ਪਿੰਡੇ ਦੀ ਆ।
ਸੀਲ ਬਹੁਤ ਆ, ਪਤਲਾ ਪਿੰਡਾ ਜਮਾ। ਜਮਾ।
ਠੀਕ ਆ ਬਾਈ, ਲੈ ਕਾਗਜ਼ ਯਾਰ ਕੇ ਪਿੰਡੇ ਦੀ ਮੱਝ ਮੱਝ ਆ।
ਮੈਂ ਜਿੱਥੇ ਮਰਜ਼ੀ ਖੜੀ ਰਹਿ।
ਜੇ ਮਰਜੀ ਫਿਰਦੀ ਵੀਰੇ। ਬਾਈ ਨਾਲ ਵੀ ਵਾਝੇ ਖੇਡਣ ਲਈ ਬਾਈ ਨਾਲ ਕਰ ਲਓ ਸੰਪਰਕ। ਤਾਂ ਧੰਨਵਾਦ ਸਾਰੇ।